ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 10 ਕੋ ਕੈਦੀ ਬਣਾ ਕੇ ਧੰਨ ਮਾ ਗੁਜਰ ਕੌਰ ਧੰਨ ਬਾਬਾ ਜ਼ੋਰਾ ਵਰਸਿੰਗ ਬਾਬਾ ਫਤਿਹ ਸਿੰਘ ਜੀ ਸਖੰਡੇ ਬੁਰਜੰਦਰ ਕੈਦ ਕੀਤਾ ਗਿਆ ਜਿੱਥੇ ਬੈਠ ਕੇ ਉਹ ਪਿਆਰੀਆਂ ਬਾਤਾਂ ਕਰਦੇ ਨੇ ਕਿ ਮਾਂ ਜੀ ਵੱਡੇ ਵੀਰ ਕਿਉਂ ਨਹੀਂ ਮਿਲ ਰਹੇ ਅਨੰਦਪੁਰ ਸਾਹਿਬ ਵਾਲੇ ਪਿਆਰੇ ਸਿੰਘ ਕਿਉਂ ਨਹੀਂ ਮਿਲ ਰਹੇ ਸ਼ਿਕਵੇ ਕਰਕੇ ਨੇ ਹੋਰੇ ਵੀ ਦਿੰਦੇ ਆ ਜਦ ਰਣ ਅਜੀਤ ਜੀਤ ਕਰ ਤਸ਼ਰੀਫ ਲਾਏਗੇ ਅੱਬਾ ਕੇ ਸੰਗ ਜਿਸ ਘੜੀ ਜੁਜ਼ਾਰ ਆਏਗੇ ਕਰਕੇ ਗਿਲਾ ਹਰ ਇੱਕ ਸੇ ਹਮ ਰੂਠ ਜਾਏਗੇ ਮਾਤਾ ਕਬੀ ਪਿਤਾ ਕਬੀ ਭਾਈ ਮਨਾਏਗੇ ਕਹੇਗੇ ਗਲੇ ਸੇ ਲਗਾ ਕੇ ਬਾਰ ਬਾਰ ਅਬ ਮਾਨ ਜਾਓ ਮਗਰ ਹਮ ਨਾ ਮਾਨੇਗੇ ਜੀਨ ਹਾਰ ਇਕਰਾਰ ਲੇਗੇ ਹਰ ਇੱਕ ਸੇ ਬੁਲਾਣਾ ਨਾ ਫਿਰ ਕਬੀ ਬਾਰੇ ਦਿਗਰ ਵਿਛੜ ਕਰ ਸਤਾਨਾ ਨਾ ਫਿਰ ਕਬੀ ਹਮ ਕੋ ਇਕੱਲਾ ਛੋੜ ਕਰ ਜਾਣਾ ਨਾ ਫਿਰ ਕਬੀ ਮਾਂ ਦੀ ਗੱਲ ਨਾ ਲਾਉਂਦੇ ਆ ਇਹ ਠੰਡਾਪੁਰ ਜਗਵਾਹੀ ਭਰਦਾ ਉਹਨਾਂ ਪਿਆਰੀਆਂ ਬਾਤਾਂ ਦੀ ਬਾਣੀ ਦੇ ਰੰਗ ਦੀ ਨਾਮ ਦੇ ਰਸ ਦੀ ਇਹ ਠੰਡਾਪੁਰ ਸਾਡੀ ਯੂਨੀਵਰਸਿਟੀ ਹੈ 10 ਪੋ ਉਹਨੂੰ ਜਿੱਥੇ ਬਹਿ ਕੇ ਮਾਂ ਦੀ ਸਿੱਖੀ ਦਾ ਸਬਕ ਪੜਾਉਂਦੇ ਨੇ ਤੇ ਉਸ ਕਲਾਸ ਵਿੱਚ ਜਮਾਤ 'ਚ ਬੈਠੇ ਬਾਬਾ ਜੋਰਾ ਸਿੰਘ ਬਾਬਾ ਫਤਿਹ ਸਿੰਘ ਪੜ੍ਹਦੇ ਨੇ ਅੱਜ ਸਾਰਾ ਪੰਥ ਇਹਨੂੰ ਆਪਣਾ ਸਿੱਖਿਆ ਆਧਾਰ ਮੰਨ ਕੇ ਗੁਰਮਤਿ ਦੀ ਵਿੱਦਿਆ ਲੈ ਰਿਹਾ ਜਿੱਥੋਂ ਦਿੜਤਾਂ ਤੇ ਸਿੱਦਕ ਦਾ ਸਬਕ ਮਿਲਦਾ ਤੇ ਪੰਥ ਨੂੰ ਚੜ੍ਹਦੀ ਕਲਾ ਮਿਲਦੀ ਹੈ ਆਓ ਪੰਥ ਜੀ ਘਰ ਘਰ ਨੂੰ ਠੰਡਾ ਬੁਰਜ ਬਣਾਈਏ ਘਰ ਘਰ ਨੂੰ ਫਤੇਗੜ ਸਾਹਿਬ ਬਣਾਈਏ ਹਰ ਘਰ ਦੇ ਅੰਦਰ ਹਰ ਸੁਰਤ ਦੇ ਅੰਦਰ ਇਸ ਧਰਤੀ ਦੀ ਮਹਿਕ ਜਾਵੇ ਇਸ ਧਰਤੀ ਦਾ ਸੰਦੇਸ਼ ਜਾਵੇ ਪੰਥ ਦੇ ਬੋਲ ਬਾਲੇ ਤੇ ਸਰਬੱਤ ਦੇ ਭਲੇ ਦੀ ਗੁਰਤੀ ਜਾਵੇ ਇਹ ਇਹ ਠੰਡਾ ਬੁਰਜ बार-बार ਪੁਕਾਰ ਕੇ ਤੁਹਾਡੀ ਸੁਰਤ ਨੂੰ ਆਵਾਜ਼ਾਂ ਮਾਰ ਰਿਹਾ ਗੁਰੂ ਖਾਲਸਾ ਪੰਥ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ ਜੇ ਸੁਰਤਾਂ ਠੰਡੇ ਬੁਰਜ ਨਾਲ ਜੁੜਨਗੀਆਂ ਠੰਡਾ ਬੁਰਜ ਭਗਤੀ ਦਾ ਘਰ ਹੈ ਠੰਡਾ ਬੁਰਜ ਸ਼ਕਤੀ ਦਾ ਘਰ ਹੈ ਔਸਰਤਾਂ ਜੋੜੀਏ ਵਾਹਿਗੁਰੂ ਦੀ ਕਸਾਲਸਾ ਵਾਹਿਗੁਰੂ ਦੀ ਕੀ